ਹਾਂਜੀ ਵਾਈਫ ਜੀ ਦਾ ਖਾਲਸਾ ਵੈਲ ਵਾਈਫ ਜੀ ਕੀ ਫਤਿਹ ਪੰਜਾਬ ਦੇ ਇੱਕ ਪ੍ਰਸਿੱਧ ਕਵੀ ਦੇ ਬੋਲ ਹੈ ਜੀ ਆ ਕਿ ਇਕੱਲਾ ਸ਼ੇਰ ਨਹੀਂ ਸੜਿਆ ਚਖਾਨਦ ਸੜ ਗਈ ਤਕਦੀਰ ਪੰਜਾਬੀ ਵਾਲੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਿਨ੍ਹਾਂ ਦਾ ਰਾਜ ਜਿਹੜਾ ਵਾਦਰਾ ਖੈਬਰ ਤੋਂ ਲੈ ਕੇ ਦੂਰ ਤੋਂ ਤੱਕ ਫੈਲਿਆ ਹੋਇਆ ਸੀ ਸਤੋਂ ਤੱਕ ਅੱਜ 21 ਨਵੰਬਰ ਆ ਇਹ ਅਜਬੰਦੀ ਛੋੜ ਦਿਵਸ ਆ ਪੰਜਾਬ ਦੇ ਵਿੱਚ ਅਜਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ ਤੇ ਸਾਰੇ ਪੰਜਾਬੀ ਸਾਡੇ ਸਾਰੇ ਉਸਤਾਨਕ ਨਾਮ ਦੇ ਵਰਤ ਸਾਰੇ ਮੁੰਡੇ ਕਰਮਾ ਦੇ ਲੋਕ ਦਿਵਾਲੀ ਦੇ ਰੂਪੇ ਵਿੱਚ ਵੀ ਸੁਝਾਰ ਬਣਾ ਰਹੇ ਨੇ ਤੇ ਮੈਂ ਹੁਣ ਇੱਕ ਰਾਮ ਬਾਗ ਦੇ ਵਿੱਚ ਬੈਠਾ ਮੈਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਮਹਿਲ ਆ ਮੈਨੂੰ ਇੱਥੇ ਆਣ ਕੇ ਬਹੁਤ ਦੁੱਖ ਹੋਇਆ ਵੀ ਅਸੀਂ ਆਪਣੀ ਵਿਰਾਸਤ ਨੂੰ ਕਿਵੇਂ ਅਪਰੀਸ ਕਰਨੇ ਆ ਇਸ ਬਾਗ ਦੇ ਅੰਦਰ ਜਿਹੜੇ ਤੇ ਇਹਨਾਂ ਨੇ ਖਰਾਬ ਕਰਨੇ ਬਣਾਏ ਹੋਇਆ ਖਰਾਬ ਖਾਨਿਆਂ ਨੂੰ ਪੂਰੀ ਲਾਈਟਿੰਗ ਕੀਤੀ ਗਈ ਆ ਆਂ ਸਜਾਵਟਾਂ ਕੀਤੀਆਂ ਗਈਆਂ ਪਰ ਜਿਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਬਾਗ ਆ ਉਸ ਸ਼ੇਰੇ ਪੰਜਾਬ ਦਾ ਜਿਹੜਾ ਇਹਦੇ ਵਿੱਚ ਆ ਮਹਿਲ ਦਾ ਹਿੱਸਾ ਜਿਹੜਾ ਮਹਿਲ ਆ ਜਿਹੜਾ ਪੰਜਾਬ ਸਰਕਾਰ ਦੇ ਦੀਆਂ ਇਸ ਮਹਿਲ ਤੇ ਕੋਈ ਲਾਈਟਿੰਗ ਨਹੀਂ ਇਸ ਮਹਿਲ 'ਇਹ ਕੋਈ ਰੋਸ਼ਨੀ ਦਾ ਪ੍ਰਬੰਧ ਨਹੀਂ ਔਰ ਇੱਕ ਬੰਨੇ ਕਿਹਾ ਜਾਂਦਾ ਵਾ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬੜੀ ਇੱਜ਼ਤ ਕਰਦੇ ਆ ਸਰਕਾਰਾਂ ਜਿਹੜੀਆਂ ਆ ਐ ਨਾ ਸਮਝਣ ਵੀ ਸਿੱਖ ਵੇਤਲੇ ਆ ਮੈਂ ਕੌਮ ਨੂੰ ਅਪੀਲ ਕਰਦਾ ਕਿ ਜਦੋਂ ਵੀ ਸਾਡਾ ਕੋਈ ਗੁਰਪੁਰਬ ਆਵੇ ਸਾਡਾ ਕੋਈ ਤਿਹਾਰ ਆਵੇ ਤਾਂ ਆ ਸ਼ੇਰੇ ਪੰਜਾਬ ਮੈਂ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਮਹਿਲ ਆ ਇਹ ਪੂਰਾ ਜਗ ਮਗਾਉਣਾ ਚਾਹੀਦਾ ਸਰਕਾਰ ਕੁਝ ਕਰੇ ਜਾਂ ਨਾ ਕਰੇ ਆ ਮੇਰੇ ਨਾਲ ਵੀਰ ਨੇ ਅੰਮ੍ਰਿਤਸਰ ਵਿਕਾਸ ਮੰਤਰੀ ਸਰਦਾਰ ਜੀ ਪ੍ਰਿੰਸੀਪਲ ਸਰਵਭੌਸ਼ੇ ਜੀ ਅਣ ਕੀ ਉਹਨਾਂ ਦੇ ਮਿੱਤਰ ਦੱਸੇਗੇ ਰਾਜਵਿੰਦਰ ਸਿੰਘ ਜੀ ਇੱਕ ਸੋਚਿਆ ਪਰ ਹੋਰ ਜੀ ਬਲਾਰ ਸਰਦਾਰ ਮਨਮੋਹ ਸਿੰਘ ਆ ਅਸੀਂ ਹੁਣ ਇੱਥੇ ਡੀਸੀਪੀਓ ਦੇ ਦੀਵੇ ਦੇ ਬਾਲੇ ਆ ਨਾਲ ਸਰਦਾਰ ਜੀ ਉਹਨਾਂ ਨੇ ਕੁਝ ਮੇਰੇ ਨਾਲ ਸੰਗਤ ਆ ਅੱਗੇ ਤੋਂ ਜਦੋਂ ਵੀ ਕੋਈ ਦਿਨ ਤਿਹਾਰ ਆਵੇ ਤੇ ਅਸੀਂ ਅੰਮ੍ਰਿਤਸਰ ਵਾਲੇ ਆਪਣੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਮਹਿਲ ਆ ਇਹਨੂੰ ਕਦੀ ਹਨੇਰੇ ਚ ਨਹੀਂ ਰਹਿਣ ਦੇਣਾ ਮੈਂ ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਵੀ ਕਰਦਾ ਕਿ ਸਰਕਾਰ ਕੁਛ ਕਰੇ ਜਾਂ ਨਾ ਕਰੇ ਆਪਾਂ ਇਸ ਮਹਿਲ ਨੂੰ جگਮਗਾਇਆ ਕਰੀਏ ਇੱਥੇ ਲਾਈਟਾਂ ਲਾਇਆ ਕਰੀਏ ਤਾਂ ਕਿ ਪਤਾ ਲੱਗੇ ਸ਼ੇਰੇ ਪੰਜਾਬ ਦਾ ਤੇ ਸਰਕਾਰ ਨੂੰ ਵੀ ਇੰਨੀ ਜਿਹੜੀ ਕੰਨ ਕੇ ਸਲਾਹ ਚੰਗੀ ਨਹੀਂ ਆ ਗਈ ਤੁਸੀਂ ਸ਼ਰਾਬਖਾਨਿਆਂ ਦੇ ਉੱਤੇ ਲਾਈਟਾਂ ਲਾ ਸਕਦੇ ਹੋ ਪੱਪਾ ਕਲੱਬ ਜਿਹੜੇ ਇੱਥੇ ਅੰਦਰ ਆ ਉਹ ਭਾਵੇਂ ਗਲਤ ਆ ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਬਾਗ ਦੇ ਵਿੱਚ ਕੋ ਕਰਮੋ ਰਹਾ ਆ ਉਹ ਭਾਵੇਂ ਗਲਤ ਆ ਪਰ ਉੱਥੇ ਨਾ ਲਾਈਟਿੰਗ ਕੀਤੀ ਹੋਈ ਆ ਤੇ ਜਿਹੜਾ ਅਸਲ ਮਹਿਲ ਆ ਸ਼ੇਰੇ ਪੰਜਾਬ ਦਾ ਉੱਥੇ ਕੋਈ ਲਾਈਟ ਨਹੀਂ ਆ ਉੱਥੇ ਘੁੱਪ ਹਨੇਰਾ ਤੁਸੀਂ ਵੇਖ ਸਕਦੇ ਹੋ ਸਰਕਾਰਾਂ ਇਹ ਨਾ ਸਮਝਣ ਕਿ ਸਿੱਖਾਂ ਨੂੰ ਕੁਝ ਪਤਾ ਨਹੀਂ ਲੱਗਦਾ ਜਾਂ ਕਿਉਂਕਿ ਮਹਾਰਾਜਾ ਸਾਹਿਬ ਦੇ ਪੰਜਾਬੀਆਂ ਦਾ ਮਹਾਰਾਜਾ ਸਾਰਿਆਂ ਦਾ ਹੀ ਮੈਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਆਪਣੀ ਵਿਰਾਸਤ ਬਤੀ ਜਾਗਰੂਕ ਹੋਈਏ ਛੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਮਹਿਲ ਦੀ ਸੰਭਾਲ ਵੀ ਆਪਾਂ ਕਰੀਏ ਤੇ ਕੋਈ ਵੀ ਸਾਡਾ ਗੁਰਪੁਰਬ ਆਉਂਦਾ ਜਾਂ ਕੋਈ ਦਿਨ ਤਿਹਾੜ ਆਉਂਦਾ ਵਾ ਸਾਂਝਾ ਪੰਜਾਬੀਆਂ ਦਾ ਵੀ ਤੇ ਆਪਾਂ ਇੱਥੇ ਲਾਈਟਾਂ ਕਰੀਏ ਅੱਜ ਦੀਵਾਲੀ ਦੇ ਮੌਕੇ ਤੇ ਬੰਦੀ ਛੋੜ ਦਿਵਸ ਦੇ ਮੌਕੇ ਤੇ ਜਿੱਥੇ ਸਾਰਾ ਹੀ ਸ਼ਹਿਰ ਜਗਮਗਾ ਰਿਹਾ ਤੇ ਸਾਡੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਮਹਿਲ ਹਨੇਰੇ ਦੇ ਵਿੱਚ ਆ ਅੱਜ ਅਸੀਂ ਸੰਕੇਤਕ ਤੌਰ ਤੇ ਉੱਤੇ ਕਿਉਂਕਿ ਮੈਨੂੰ ਸ਼ਾਮੀ ਪਤਾ ਲੱਗਾ ਅਸੀਂ ਕੁਝ ਦੀਵੇ ਇੱਥੇ ਬਾਲੇ ਆ ਦੇਸੀ ਘੋਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀ ਸਿੱਖ ਕੌਮ ਇਸ ਮਹਿਲ ਨੂੰ ਪੂਰਾ ਜਗਮਗਾਇਆ ਕਰੇ ਇਹ ਮਹਿਲ ਸੁਨਾ ਨਹੀਂ ਰਹਿਣਾ ਚਾਹੀਦਾ ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਮਹਿਲ ਆ ਤੇ ਆਪਣੇ ਜਿਹੜੀ ਸਾਡੀ ਵਿਰਾਸਤਾ ਵਾ ਇਹਦੀ ਸੰਭਾਲ ਵਾਸਤੇ ਆਪਾਂ ਤਤਪਰ ਰਿਹਾ ਵਾ ਇਹ ਕਿਹਦਾ ਖੇਡਾ ਖਤ ਨਾਲ ਵਾ ਇਹ ਕਿਹਦੀ ਕੀ ਕਰਦੇ ਬੋਲੇ